ਗੁਰੂ ਜੀ ਕਸ਼ਮੀਰ ਦੀ ਉਦਾਸੀ ਵਕਤ ਕੁਝ ਸਮਾ ਸ਼੍ਰੀਨਗਰ ਵੀ ਰੁੱਕੇ ਫਿਰ ਉਹ ਉੱਤਰ ਦਿਸ਼ਾ ਵੱਲ ਚੱਲ ਪਏ ਕਠਿਨ ਪਹਾੜਾਂ ਸੰਗਰੇ ਜੰਗਲ ਅਤੇ ਫੁੱਲ ਬੂਟੇ ਨੂੰ ਪਾਰ ਕਰਦੇ ਹੋਏ ਸੁਮੀਰ ਪਰਬਤ ਉੱਤੇ ਪਹੁੰਚ ਗਏ ਉੱਥੇ ਉਹਨਾਂ ਨੂੰ ਬੜੇ ਪ੍ਰਸਿੱਧ ਸਿੱਧ ਮਿਲੇ ਇਹ ਲੋਕ ਸੰਸਾਣ ਨੂੰ ਤਿਆਗੀ ਨਿਕੰਮਿਆਂ ਵਾਲਾ ਜੀਵਨ ਬਤੀਤ ਕਰ ਰਹੇ ਸਨ ਗਰਾ ਮਾਤਾ ਦਾ ਡਰਾਵਾ ਦੇ ਕੇ ਪਹਾੜੀ ਲੋਕਾਂ ਨੂੰ ਉੱਲੂ ਬਣਾ ਕੇ ਐਸ਼ ਦਾ ਜੀਵਨ ਬਿਤਾ ਰਹੇ ਸਨ ਇਕ ਸਧਾਰਨ ਬੰਦੇ ਨੂੰ ਸੁਮੇਰ ਪਰਬਤ ਤੇ ਪਹੁੰਚਿਆ ਵੇਖ ਕੇ ਉਹ ਹੈਰਾਨ ਹੋਏ ਅਤੇ ਚਾਟ ਕੀ ਗੁਰੂ ਜੀ ਦ왈ਿਆ ਜੁੜੇ ਉਹ ਪੁੱਛਣ ਲੱਗੇ ਨਾ ਤੁਸੀਂ ਸਿੱਧ ਲਗਦੇ ਹੋ ਨਾ ਹੀ ਕੋਈ ਸੰਨਿਆਸੀ ਫਿਰ ਕਿਹਣੀ ਸ਼ਕਤੀ ਤੁਹਾਨੂੰ ਇੱਥੇ ਲਿਆਈ ਹੈ ਗੁਰੂ ਜੀ ਨੇ ਉੱਤਰ ਦਿੱਤਾ ਮੈਂ ਸਰਬ ਸ਼ਕਤੀਮਾਨ ਪ੍ਰਭੂ ਦਾ ਨਾਮ ਜਾਪ ਕਰਦਾ ਉਸ ਦੀ ਕਿਰਪਾ ਕਰਕੇ ਹੀ ਮੈਂ ਇੱਥੇ ਆ ਪਹੁੰਚਿਆ ਫਿਰ ਸਿੱਧਾ ਨੇ ਪੁੱਛਿਆ ਤੁਹਾਡਾ ਨਾਮ ਕੀ ਹੈ ਤੁਸੀਂ ਕਿਸਮਤ ਨਾਲ ਸੰਬੰਧਿਤ ਹੋ ਗੁਰੂ ਜੀ ਨੇ ਫਰਮਾਇਆ ਨਾ ਮੇਰਾ ਨਾਨਕ ਨਿਰੰਕਾਰ ਹੀ ਹੈ ਅਤੇ ਮਤ ਮੇਰਾ ਪਰਮਾਤਮਾ ਤੇ ਉਸਦੀ ਰਚੀ ਕਾਇਨਾਤ ਨੂੰ ਪਿਆਰ ਕਰਨ ਵਾਲਾ ਹੈ ਫਿਰ ਸਿੱਧ ਕਹਿਣ ਲੱਗੇ ਤੁਸੀਂ ਮਾਤ ਲੋਕ ਵਿੱਚੋਂ ਆਏ ਹੋ ਉੱਥੇ ਦਾ ਕੀ ਹਾਲ ਹੈ ਗੁਰੂ ਜੀ ਮੁਸਕਰਾ ਕੇ ਬੋਲੇ ਤੁਸੀਂ ਤਾਂ ਡਰ ਦੇ ਮਾਰੇ ਮਾਤ ਲੋਕ ਨੂੰ ਛੱਡ ਕੇ ਇੱਥੇ ਲੁੱਕ ਕੇ ਬੈਠੇ ਹੋ ਹੁਣ ਤੁਹਾਨੂੰ ਮਾਤ ਲੋਕ ਨਾਲ ਕੀ ਮਤਲਬ ਹੈ ਜੇ ਤੁਹਾਡੇ ਵਰਗੇ ਸਿੱਧੀਆਂ ਦੇ ਮਾਲਕ ਕੀ ਪਹਾੜਾ ਉੱਤੇ ਚੜ ਕੇ ਛੁਪ ਜਾਣ ਅਤੇ ਗਰੀ ਪਹਾੜੀਆਂ ਨੂੰ ਲੁੱਟ-ਲੁੱਟ ਖਾਈ ਜਾਣ ਤਾਂ ਮਾਤ ਲੋਕ ਦਾ ਕੋਣ ਝੜ ਲਵੇਗਾ ਅੱਜ ਮਾਤ ਲੋਕ ਵਿੱਚ ਹਨੇਰਾ ਮੱਚਿਆ ਹੋਇਆ ਹੈ ਹਰ ਪਾਸੇ ਕੂੜ ਦਾ ਪਸਾਰਾ ਹੈ ਸਾਥ ਚਤੇ ਧਰਮ ਤੁਹਾਡੇ ਵਾਂਗ ਲੁੱਕ ਕੇ ਬੈਠ ਗਏ ਹਨ ਰਾਜੇ ਪ੍ਰਜਾ ਦੀ ਰੱਖਿਆ ਕਰਨ ਦੀ ਬਜਾਏ ਉਲਟਾ ਉਹਨਾਂ ਤੇ ਜ਼ੁਲਮ ਟਾ ਰਹੇ ਹਨ ਪ੍ਰਜਾ ਕੁਰਲਾ ਰਹੀ ਹੈ ਪਰ ਉਹਨਾਂ ਦਾ ਕੋਈ ਅਗਵਾਈ ਨਹੀਂ ਕਰ ਰਿਹਾ ਤੁਸੀਂ ਵੀ ਲੜ ਇਨ੍ਹਾਂ ਪਹਾੜੀਆਂ ਉੱਤੇ ਚੜ ਕੇ ਬੈਠੇ ਹੋ ਕਿਉਂ ਨਹੀਂ ਮਾਤ ਲੋਕ ਜਾ ਕੇ ਲੋਕਾਂ ਦੇ ਦੁੱਖ ਦਾ ਭਾਈਵਾਲ ਬਣਦੇ ਗੁਰੂ ਜੀ ਦੀ ਇਹ ਗੱਲ ਸੁਣ ਕੇ ਸਿੱਧ ਬੋਲੇ ਸਾਡੇ अनेका ਚੀਲੇ ਮਾਰ ਲੋਕ ਵਿੱਚ ਵਿਚਰ ਰਹੇ ਹਨ ਅਤੇ ਉਹ ਲੋਕਾਂ ਦਾ ਕਲਿਆਣ ਕਰ ਰਹੇ ਹਨ ਸਿੱਧਾ ਵੀ ਇਸ ਟਿੱਪਣੀ ਉੱਤੇ ਗੁਰੂ ਜੀ ਜਲਾਲ ਵਿੱਚ ਆ ਕੇ ਬੋਲੇ ਉਹਨਾ ਮੰਗਤਿਆਂ ਨੇ ਕਿਸੇ ਦਾ ਕੀ ਕਲਿਆਣ ਕਰਨਾ ਜਿਹੜੇ ਆਪ ਹੀ ਦਰੋ-ਦਰੋ ਮੰਗਦੇ ਫਿਰਦੇ ਹਨ ਉਹ ਤਾਂ ਕੇਵਲ ਆਪਣੇ ਭੀਕ ਦਾ ਮੁੱਲ ਵਟ ਰਹੇ ਹਨ ਝੂਠੀਆਂ ਕਰਾਮਾਤਾਂ ਦਾ ドラਵਾ ਦੇਖ ਕੇ ਉਹ ਲੋਕਾਂ ਨੂੰ ਲੁੱਟ ਰਹੇ ਹਨ ਸਿੱਧਾਂ ਨੂੰ ਹੁਣ ਕੋਈ ਗੱਲ ਨਹੀਂ ਸੀ ਆਉਂਦੀ ਉਹਨਾਂ ਨੂੰ ਵਿਚਾਰ ਬਣਾਇਆ ਕਿ ਇਹਨਾਂ ਨੂੰ ਆਪਣੀ ਜਾਦੂ ਸ਼ਕਤੀ ਵਿਖਾ ਕੇ ਪਰਮਾइए ਇਸ ਲਈ ਉਹਨਾਂ ਨੇ ਗੁਰੂ ਜੀ ਨੂੰ ਇੱਕ ਕਟੋਰਾ ਦੇ ਕੇ ਸਰੋਵਰ ਵਿੱਚੋਂ ਪਾਣੀ ਲਿਆਉਣ ਲਈ ਕਿਹਾ ਜਦ ਗੁਰੂ ਜੀ ਸਰੋਵਰ ਉੱਤੇ ਗਏ ਤਾਂ ਉਹਨਾਂ ਨੇ ਵੇਖਿਆ ਕਿ ਸਰੋਵਰ ਹੀਰੇ ਜਵਾਰਾਂ ਤਨਾਲ ਭਰਿਆ ਹੋਇਆ ਹੈ ਗੁਰੂ ਜੀ ਸਮਝ ਗਏ ਕਿ ਸਿੱਧਾਂ ਨੇ ਉਹਨਾਂ ਨੂੰ ਲਾਲਚ ਦਾ ਪ੍ਰਭਾਉਂਦਾ ਯਤਨ ਕੀਤਾ ਹੈ ਉਹ ਵਾਪਸ ਆ ਕੇ ਕਹਿਣ ਲੱਗੇ ਨਾਥ ਜੀ ਸਰੋਵਰ ਵਿੱਚ ਤਾਂ ਪਾਣੀ ਹੈ ਹੀ ਨਹੀਂ ਜਦ ਸਿੱਧਾ ਨੇ ਇਹ ਵੇਖਿਆ ਕਿ ਗੁਰੂ ਜੀ ਉੱਤੇ ਜਾਦੂ ਸ਼ਕਤੀ ਨਹੀਂ ਚੱਲ ਸਕਦੀ ਤਾਂ ਉਹਨਾਂ ਨੇ ਆਪਣੀ ਹਾਰ ਮੰਨ ਲਈ ਗੁਰੂ ਜੀ ਕੁਝ ਦਿਨ ਉਹਦਾ ਪਾਸ ਠਹਿਰ ਕੇ ਉਹਨਾਂ ਨੂੰ ਸੱਚੀ ਮਾਰਗ ਦਾ ਗਿਆਨ ਦਿੱਤਾ ਸੁਮੀਰ ਪਹਾੜ ਤੋਂ ਗੁਰੂ ਜੀ ਨੇ ਪਾਲ ਸਿੱਕਿ ਭੁਟਾਰ ਅਤੇ ਤਿੱਬਤ ਦੇ ਰਸਤੇ ਚੀਨ ਦੇਸ਼ ਵਿੱਚ ਪੁੱਜੇ ਚੀਨ ਵਿੱਚ ਨਨਕੀਨ ਵਿਖੇ ਇੱਕ ਧਰਮਸ਼ਾਲਾ ਕਾਇਮ ਕੀਤੀ ਨਨਕੀਨ ਸ਼ਹਿਰ ਦਾ ਨਾਮ ਗੁਰੂ ਜੀ ਦੇ ਨਾਮ ਉੱਤੇ ਹੀ ਰੱਖਿਆ ਦੱਸਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ